ਇਹ ਤਰੂ ਤੋਂ ਉਹ ਮਿਲਣ ਕਰਨਗੇ ਉਹ ਹੋਰ ਅਗੇ ਵਧਣਗੇ ਉਹ ਅਗੇ ਵਧਣਗੇ ਉਹ ਦੇਸ਼ ਲਈ ਖੜਨਗੇ ਇਸ ਦੇਸ਼ ਲਈ ਇੰਡੀਆ ਜਿਹੜਾ ਇੱਥੇ ਵਾਅਦਾ ਵੈ ਇੱਥੇ ਵਾਅਦਾ ਇੱਥੇ ਵਾਅਦਾ ਸ਼ਰਮਾ ਹੈ ਜਿਹੜਾ ਪਿਛਲੇ ਕਈ ਸਾਲਾਂ ਤੋਂ ਜੱਦੋ ਜਹਿਦ ਕਰਦਾ ਪਿਆ ਸੀਗਾ ਇੱਕ ਪੈਰਾ ਕਾਰਾਟੇ ਦਾ ਜੀਹਾਂ ਪੈਰਾ ਕਾਰਾਟੇ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਪਲੇਅਰ ਸੀ ਲੇਕਿਨ ਕਈ ਸਾਲਾਂ ਤੋਂ ਇਕਲੌਤਾ ਪਲੇਅਰ ਕਈ ਸਾਲਾਂ ਤੋਂ ਉਹ ਬੰਦਾ ਇੰਨੇ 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 ਇੰਟਰਨੈਸ਼ਨਲ 18 골ਡ ਮੈਡਲ ਜਿੱਤੇ ਹੋਣ ਨੈਸ਼ਨਲ ਮੈਡਲ ਜਿੱਤੇ ਹੋਣ ਲੇਕਿਨ ਖੰਨੇ ਦੀ ਸਬਜ਼ੀ ਮੰਡੀ 'ਚ ਰੇੜੀ ਲਾਦਾ ਹੋਵੇ ਤੇ ਮੈਨੂੰ ਨਗਰ ਕੁੰਤਲ ਖੰਨਾ ਦੇ ਵਿੱਚ ਆਊਟਸੋਰਸਿੰਗ ਯਾਨੀ ਮੈਨੂੰ ਇਹ ਪੱਕੀ ਨਹੀਂ ਨੀਤੀ ਰੱਖੀ ਨਾ ਆਊਟਸੋਰਸਾਈ ਮੈਨੂੰ ਜੋ ਪ੍ਰੋਵਾਈਡ ਕਰਾਈ ਖੁਸ਼ੀ ਹੈ ਅੱਜ ਬੜੀ ਖੁਸ਼ੀ ਹੈ ਅੱਜ ਦੀਵਾਲੀ ਵਾਲਾ ਟਾਈਮ ਹੈ ਵੀ ਦੀਵਾਲੀ ਵਰਗਾ ਟਾਈਮ ਹੈ ਕਿਉਂਕਿ ਅੱਜ ਪੰਜਾਬ ਦੇ ਇੱਕ ਐਸੇ ਨੌਜਵਾਨ ਨੂੰ ਜਿਹਨਾਂ کیسے ਨੌਜਵਾਨ ਜਿਹਦਾ ਨਾਮ ਤਰुण ਸ਼ਰਮਾ ਹੈ ਜਿਹੜਾ ਪਿਛਲੇ ਕਈ ਸਾਲਾਂ ਤੋਂ ਜੱਦੋ ਜਹਿਦ ਕਰਦਾ ਪਿਆ ਸੀਗਾ ਇੱਕ ਪੈਰਾ ਕਰਾਟੇ ਦਾ ਜੀ ਹਾਂ ਪੈਰਾ ਕਰਾਟੇ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਪਲੇਅਰ ਸੀ ਲੇਕਿਨ ਕਈ ਸਾਲਾ ਤੋਂ ਇਕਲੌਤਾ ਪਲੇਅਰ ਕਈ ਸਾਲਾ ਤੋਂ ਉਹ ਬੰਦਾ ਇੰਨੇ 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 ਇੰਟਰਨੈਸ਼ਨਲ 18 골ਡ ਮੈਡਲ ਜਿੱਤੇ ਹੋਣ ਨੈਸ਼ਨਲ ਮੈਡਲ ਜਿੱਤੇ ਹੋਣ ਲੇਕਿਨ ਖੰਨੇ ਦੀ ਸਬਜ਼ੀ ਮੰਡੀ 'ਚ ਰੇੜੀ ਲਾਂਦਾ ਹੋਵੇ ਉਹ ਮੁੰਡਾ ਸਿਰਫ ਆਪਣਾ ਹੱਕ ਮੰਗਦਾ ਸੀ ਅੱਜ ਹੱਕ ਮਿਲਿਆ ਅਸੀਂ ਰਲ ਕੇ ਤਰਨ ਲਈ ਜੋ ਕੋਸ਼ਿਸ਼ ਕੀਤੀ ਉਹ ਕੋਸ਼ਿਸ਼ ਉਹ ਫਰਿਆਦ ਸਰਦਾਰ ਭਗਵੰਤ ਸਿੰਘ ਸਾਹਿਬ ਦੀ ਸਰਕਾਰ ਨੇ ਤੱਕ ਪਹੁੰਚੀ ਔਰ ਉਹਨਾਂ ਨੇ ਉਜਾਣਾ ਪ੍ਰਸ਼ਾਸਨ ਡੀਸੀ ਏਡੀਸੀ ਕੰਨਾ ਪ੍ਰਸ਼ਾਸਨ ਨੇ ਤਰຸນ ਨੂੰ ਆਊਟਸੋਰਸ ਦੇਈ ਨੌਕਰੀ ਦਿੱਤੀ ਨਗਰ ਨਿਗਮ ਕਾਰਪੋਰੇਟ ਕਲਰਕ ਦੀ 13500 ਰੁਪਏ ਦੇ ਕਹਿੰਦੇ ਬਹੁਤ ਜਲ ਪੱਕਾ ਵੀ ਕਰ ਦੇਵਾਂਗੇ ਦੇਖੋ ਚੀਜ਼ਾਂ ਹੋਣੀਆਂ ਚਾਹੀਦੀਆਂ ਖਿਡਾਰੀਆਂ ਨੂੰ ਪੰਜਾਬ ਦੇ ਵਿੱਚ ਉਹਨਾਂ ਮੰਨ ਦਾ ਸਤਕਾਰ ਮੰਨ ਦਾ ਜੋ ਪ੍ਰਸ਼ਾਨਾ ਮਿਲਣਾ ਚਾਹੀਦਾ ਵਾ ਕਿਉਂਕਿ ਤਰຸນ ਵਰਗੇ ਖਿਡਾਰੀ ਰੋਲ ਮਾਡਲ ਹੈ ਲੱਖਾਂ ਨੌਜਵਾਨ ਉਹਨਾਂ ਨੂੰ ਦੇਖਦੇ ਹੋਣਗੇ ਜਦੋਂ ਖੰਨੇ ਸਬਜ਼ੀ ਮੰਡੀ 'ਚ ਟੋਕਰੀ ਚੱਕਦਾ ਆਏਗਾ ਸਬਜ਼ੀ ਚੱਕਦਾ ਆਏਗਾ ਤਾਂ ਉੱਤੇ ਕੋਈ ਹੋਰ ਬੱਚੇ ਕਹਿੰਦੇ ਉਹਨਾਂ ਦੇ ਪਾਪਾ ਮੈਂ ਇੱਕ ਸਪੋਰਟਸਵਨ ਹੋ ਜਾਣਾ ਗਣ ਕੇ ਰਹਿਣ ਦੇਖਿਆ ਨਹੀਂ ਸੋ ਜੇ ਤਰुण ਨੂੰ ਜੋ ਦੇਖਣਗੇ ਤਰुण ਨੂੰ ਨੌਕਰੀ ਮਿਲੀ ਤਰुण ਨੂੰ ਸਰਕਾਰਾਂ ਨੇ ਅੱਗੇ ਲੈ ਕੇ ਆਏ ਉਹਦੀ ਬਾਹ ਫੜੀ ਤਾਂ ਆਪਣੇ ਬੱਚਿਆਂ ਨੂੰ ਪ੍ਰੋਸਾਈਡ ਕਰਨਗੇ ਖੇਡਾਂ ਵੱਲ ਉਹ ਬੱਚੇ ਦੇਸ਼ ਦਾ ਹਿੰਦੁਸਤਾਨ ਦਾ ਪੰਜਾਬ ਦਾ ਨਾਮ ਰੌਸ਼ਨ ਕਰਨਗੇ ਬੱਚਿਆਂ ਨੂੰ ਡਾਈਟ ਜ਼ਰੂਰੀ ਹੈ ਬੱਚਿਆਂ ਨੂੰ ਜੇ ਬਾਹਰ ਫੰਡਿਸ਼ਨ ਜਾਣਾ ਵਾ ਉਹਨੂੰ ਖਰਚੇ ਜ਼ਰੂਰੀ ਹੈ ਕਿੱਥੋਂ ਕਰਜੇ ਲੱਗੇ ਪੰਜਾਬ ਦੇ ਇਹ ਕੀਰਤੀਮਾਨ ਇਹ ਪ੍ਰਤਿਭਾਸ਼ਾਲੀ ਨੌਜਵਾਨ ਇਸ ਤਰ੍ਹਾਂ ਹੀ ਇਸ ਤਰੀਕੇ ਕਰਦੇ ਚੱਕਦੇ ਰਹਿਣਗੇ ਧੰਨਾ ਕਰਨੋ ਜਲਾ ਮੈਂ ਫੇਰ ਕਹਾਂਗਾ ਮੈਂ ਸ਼ੁਕਰੀਆ ਦਾ ਕਰਾਂਗਾ ਸਾਰੇ ਪੰਜਾਬ ਦਾ ਮੀਡੀਆ ਦਾ ਕਿਉਂਕਿ ਇਹ ਜਿੱਤ ਹਾਰ ਦੀ ਲੜਾਈ ਨਹੀਂ ਹੱਕਸਤ ਦੀ ਲੜਾਈ ਹੈ ਔਰ ਤੁਸੀਂ ਮੀਡੀਆ ਨੇ ਮੀਡੀਆ ਨੇ ਤਰਨ ਨੂੰ ਨੌਕਰੀ ਦੋਈ ਲੱਗਦਾ ਵੀ ਕਿਸੇ ਦੇ ਪਿੱਛੇ ਜਰੂਰ ਕਿਸੇ ਦਾ ਹੱਥ ਹੋਣਾ ਲੱਗਦਾ ਵੀ ਇਹ ਤੁਹਾਡੀ ਮਿਲਣ ਉਸ ਬੰਦੇ ਨੇ ਕਬੂਲਾਈ ਹੈ ਦੇਖੋ ਮੈਂ ਤਾਂ ਇੱਕ ਜ਼ਰੀਆ ਅਸ਼ੀਰਵਾਦ ਉਸ ਵਾਹਿਗੁਰੂ ਦਾ ਪਰਮਾਤਮਾ ਦਾ ਉਸ ਮਹਾਮਾਈ ਦਾ ਮੈਂ ਫੇਰ ਕਹਾਂਗਾ ਮੈਂ ਇਹਦਾ ਕ੍ਰੈਡਿਟ ਜਿਹੜੇ ਲੋਕ ਕਹਿੰਦੇ ਨਾ ਕੁਮਾਰ ਗੌਰਵ ਜੀ ਆਵਾਜ਼ ਚੱਕਣਾ ਕੁਝ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਆ ਦੇਖ ਲਓ ਤੁਹਾਡੇ ਸਾਹਮਣੇ ਅੱਜ ਤਰਨ ਨੂੰ ਨੌਕਰੀ ਮਿਲੀ ਹੈ ਮੈਂ ਦਾ ਕ੍ਰੈਡਿਟ ਆਪਣੇ ਆਪ ਨੂੰ ਦੇਣ ਦੀ ਬਜਾਏ ਮੈਂ ਸਾਰੇ ਲੁਧਿਆਣੇ ਦੇ মিডিਆ ਵਾਲਿਆਂ ਨੂੰ মিডিਆ ਵਰਗ ਨੂੰ ਦੇਣਾ ਚਾਹੁੰਦਾ ਬਹੁਤ ਬਹੁਤ ਜੀ ਮੇਰੇ ਨਾਮ ਦਨਸ਼ਮਾ ਜੀ ਮੈਂ ਤਾਰਾ ਕਰਾਡੇ ਦਾ ਖਿਡਾਰੀ ਹਾਂ ਤੇ ਕੁਝ ਦਿਨ ਪਹਿਲਾਂ ਮੈਂ ਇੱਥੇ ਡੀਟੀਓ ਵੀ ਬਾਹਰ ਤਰਨ ਆਇਆ ਸੀ ਆਪਣਾ ਰੋਜ਼ਗਾਰ ਕਰਾਦੀ ਨੌਕਰੀ ਨੂੰ ਲੈ ਕੇ ਸੋ ਅੱਜ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਮੇਰੀ ਸੁਣ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਭਗਵਾਨ ਸਭਾਨ ਸਾਹਿਬ ਦਾ ਇਹ ਆਪਣੇ ਪ੍ਰਸ਼ਾਸਨ ਦਾ ਖੰਨੇ ਦੇ ਤੇ ਐਮਐਲਏ ਤੇ ਈਓ ਸਾਹਿਬ ਦਾ ਇਹ ਸਭ ਤੋਂ ਵੱਡਾ ਥੈਂਕ ਯੂ ਕਰੂੰਗਾ ਡੀਪੀ ਮੈਡਮ ਤੇ ਐਡੀਸ਼ਨ ਦਾ ਜਿਨ੍ਹਾਂ ਨੇ ਮਿੰਟੋ-ਮਿੰਟੀ ਮੇਰੀ ਕਾਰਵਾਈ ਕੀਤੀ ਤੇ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਆਊਟਸੋਰਸ ਰਾਈ ਯਾਨੀ ਮੈਨੂੰ ਪੱਕੀ ਨਹੀਂ ਨਹੀਂ ਆਊਟਸੋਰਸਾਈ ਮੈਨੂੰ ਜੋ ਪ੍ਰੋਵਾਈਡ ਕਰਾਈ ਸਰਕਾਰ ਨੇ ਭਰੋਸਾ ਦਿੱਤਾ ਵੀ ਜਲਦ ਪੱਕਾ ਵੀ ਕੀਤਾ ਹਾਂਜੀ ਹਾਂਜੀ ਉਹ ਮੈਨੂੰ ਭਰੋਸਾ ਦਿੱਤਾ ਗਿਆ ਕਿ ਜਿੱਦਾਂ ਹੀ ਤੇਰੀ ਵਕੈਂਸੀ ਆਣੀਏ ਉਦੋਂ ਤੱਕ ਇਹਦੇ ਨਾਲ ਦੇ ਤੈਨੂੰ ਪੱਕਾ ਕੀਤਾ ਜਾਏਗਾ ਨਹੀਂ ਹੌਸਲਾ ਕਦੇ ਨਾ ਛੱਡੋ ਜੀ ਹੌਸਲਾ ਛੱਡ ਕੇ ਤਾਂ ਇੱਕ ਤਰ੍ਹਾਂ ਨਾਲ ਖਤਮ ਹੋਣ ਵਾਲਾ ਕੰਮ ਹੈ ਆਪਣੇ ਦਿਮਾਗ ਨੂੰ ਇਹਨਾਂ ਸੋਲਿਡ ਕਰ ਲੋ ਇੱਕ ਟਾਰਗੇਟ ਲੈ ਲੋ ਕਿ ਅਸੀਂ ਇੱਕ ਦਿਨ ਉਹ ਮਕਾਮ ਤੇ ਪਹੁੰਚਣਾ ਬੁੱਝਦਾ ਲੱਗਦਾ ਜਿਹੜੇ ਬਾਕੀ ਪਲੇਅਰ ਨੇ ਉਹ ਕਿਤਨੇ ਕਿਤੇ ਉੱਨ ਨਾਲ ਹੋ ਰਹੇ ਲੋਕ ਜਿਵੇਂ ਤਾਂ ਹੋਏ ਨੌਕਰੀ ਮਿਲ ਜਾ ਜਰੂਰ ਤਾਂ ਮਿਲੇਗਾ ਕਿਉਂ ਨਹੀਂ ਮਿਲੇਗਾ ਉਹ ਤਾਂ ਇਹ ਮੈਨੂੰ ਮੇਰ ਤੱਕੇ ਤਾਂ ਉਹਨਾਂ ਨੂੰ ਵੀ ਮਿਲੂ ਕਿੰਨੇ ਕੋਲ ਤੁਸੀਂ 골ਡ ਮੈਡਲ ਲੈ ਕੇ ਮੈਂ ਕਈ 골ਡ ਮੈਡਲ ਲੈ ਚੁੱਕਿਆ ਮੇਰੇ 18 ਕੰਟਰੀਆਂ ਦੇ ਇੰਟਰਨੈਸ਼ਨਲ ਮੈਡਲ ਨੇ ਔਰ ਮੈਂ ਪੰਜਾਬ ਔਰ ਖੰਨੇ ਇੰਡੀਆ ਦਾ ਇੱਕੋਪਾ ਪਲੇਅਰ ਆ ਜਿਨੇ 18 ਕੰਟਰੀਆਂ ਦੇ ਮੈਡਲ ਲੈ ਕੇ ਦਿੱਤੇ ਸਰਕਾਰ ਨੇ ਕਾਫੀ ਲੇਟ ਚ ਨਹੀਂ ਚਲੋ ਕਹਿੰਦੇ ਦੇਰ ਆਏ ਜਰੂਰ ਤਾਂ 12 ਸਾਲ ਬਾਅਦ ਤਾਂ ਰੋੜੀ ਦੀ ਵੀ ਸਰ ਮੰਨਦੇ ਆ ਇੱਥੇ ਹਾਊਸ ਫਾਈ ਗਏ। ਉਹ ਕਦੇ ਨਾ ਕਦੇ ਤਾਂ ਕਣੀ ਜਾਣੀ। ਕਾਮਯਾਬੀ ਦੇ ਪਿੱਛੇ ਕਿੰਨੇ ਜ਼ਰੂਰਤ ਹੁੰਦੇ ਨੇ। ਮੇਰੇ ਫਾਦਰ ਸਾਹਿਬ ਦਾ ਬਹੁਤ ਬੜਾ ਤਗੜਾ ਹੱਥ ਰੀਆ ਜਿਨ੍ਹਾਂ ਨੇ ਮੈਨੂੰ ਡਾਊਨ ਨਹੀਂ ਹੋਣ ਦਿੱਤਾ। ਤੋਂ ਮੈਂ ਕੋ ਸਮਾਜਿਕ ਗਰੁੱਪ ਅਮਨੇ ਗੌਰਵ ਜੀ ਦਾ ਵੀ ਧੰਨਵਾਦ ਕਰਦਾ। ਇੱਕ ਇਸ਼ਾਨਬਰੀ ਜੀ ਨੇ ਉਹਨਾਂ ਦਾ ਧੰਨਵਾਦ ਕਰਦਾ। ਤੇ ਹਰ ਇੱਕ ਉਸ ਦਾ ਵਰਤਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ।